ਕਮੈਂਟਾਂ ਜੁੜੀਆਂ ਨੇ।
ਸਟੇਟਸ ਪਾਉਣਾ ਸੀ ਸਭ ਤੋਂ ਪਹਿਲਾਂ।
ਸਟੇਟਸ ਦੀ ਤਾਂ ਕੋਈ ਲੋੜ ਹੀ ਨਹੀਂ ਹੁੰਦੀ, ਆਪੇ ਜੁੜਨ ਲੱਗ ਜਾਣਗੇ।
ਇੱਥੋਂ ਦੀ ਸ਼ੁਰੂਆਤ ਕਰਨ ਵਾਲਾ ਔਖਾ।
ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ?
ਅਗੰਦ
ਅਮਰੋ, ਹਨਾ?
ਨਾ ਮੰਮੀ ਹੈ ਹਲੇ ਨਹੀਂ।
ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ ਸੀ? ਦੱਸ। ਯਾਦ ਨੇ ਕੁਐਸਚਨ ਆਨਸਰ ਸਾਹਿਬ ਜੀ ਤੇਰੇ ਸਾਰੇ?
ਯਾਦ ਨੇ। ਹਾਂ।
ਅੱਛਾ, ਚਲੋ ਦੱਸੋ ਫਿਰ।
ਬੀਬੀ ਅਮਰੋ ਜੀ।
ਹੂੰ।
ਬੀਬੀ ਅਮਰੋ ਜੀ।
ਮੈਂ ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ ਸੀ, ਮੈਂ ਇਹ ਪੁੱਛਿਆ।
ਹਾਂ। ਅੱਛਾ ਅੱਛਾ, ਇਹ ਦੱਸ ਰਹੇ ਆ ਆ ਪਿੰਡ ਬਸਰਾਕੇ ਕੇ।
ਹਾਂ, ਸ੍ਰੀ ਅਮਰਦਾਸ ਜੀ ਦੇ ਭਤੀਜੇ ਨਾਲ।
ਇਹ ਜੀ ਦੇ ਭਤੀਜੇ ਨਾਲ।
ਸ੍ਰੀ ਅਮਰਦਾਸ ਜੀ ਦੇ ਭਤੀਜੇ ਨਾਲ, ਸਹੀ ਬੋਲਿਆ ਕਰ ਪੁੱਤ। ਸ੍ਰੀ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਕਿੱਥੇ ਗਏ ਸਨ?
ਖਡੂਰ ਸਾਹਿਬ।
ਜਦੋਂ ਸ੍ਰੀ ਅਮਰਦਾਸ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ ਗਏ, ਉਸ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਦੀ ਉਮਰ ਕਿੰਨੀ ਸੀ?
ਇਹ ਸੈਵਨਟੀ ਟੂ ਸਾਲ।
ਹਾਂ।
ਸੈਵਨਟੀ ਟੂ ਸਾਲ।
ਅੱਛਾ, ਸੈਵਨਟੀ
ਟੂ।
ਹਮ, ਗਲਤ ਹੈਗਾ ਬਈ।
ਸੈਵਨਟੀ।
ਕਿੱਥੇ ਹੈਗਾ ਸੈਵਨਟੀ, ਦੱਸੀ ਮੈਨੂੰ ਮਾੜਾ ਜਿਹਾ।
ਸਿਕਸਟੀ ਸਿਕਸਟੀ।
ਫੇਰ ਗਲਤ ਪੜ੍ਹ ਰਹੇ ਹੋਗੇ, ਸਹੀ ਨਹੀਂ ਤੁਹਾਨੂੰ ਪਤਾ ਲੱਗ ਰਿਹਾ ਹੈਗਾ। ਇਹਦੇ ਉੱਤੇ ਆਪਾਂ ਕੁਐਸਚਨ ਆਨਸਰ ਹਮ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਸਾਰੇ ਜਾਣੇ ਦੱਸੋ ਭਈ ਕਮੈਂਟਾਂ ਦੇ ਵਿੱਚ, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਂ ਕੀ ਸੀ?
ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਂ ਕੀ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੁਹਾਡਾ ਭਲਾ ਜੀ, ਜਿਹੜੀ ਆਪਾਂ ਰਾਤ ਮੋਟਰ ਪਾ ਕੇ ਆਏ ਨਵੀਂ, ਪੰਜਾਹ ਪੰਜਾਹ ਐਚ ਪੀ ਦੀਆਂ ਸਾਰੀਆਂ? ਹਾਂ, ਟੋਟਲ ਪੰਜਾਹ ਪੰਜਾਹ। ਪੰਜਾਹ ਪੰਜਾਹ ਐਚ ਪੀ। ਤੇ ਵੀਰ ਫਿਰ।
ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਇੱਕ ਦੂਜਾ ਕੁਐਸਚਨ ਹੈਗਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਇਹ ਸਾਹਿਬਜੋਤ ਦੇ ਸਕੂਲ ਵਾਲੇ ਉਹ ਸੀ ਕੁਐਸਚਨ ਆਨਸਰ ਪੰਜਾਬੀ ਚ, ਤੇ ਮੈਡਮ ਨੇ ਦੱਸੇ ਸੀ, ਸਾਹਿਬਜੋਤ ਦੇ ਯਾਦ ਨੇ, ਪਰ ਅੱਜ ਕੱਲ੍ਹ ਦੇ ਹਨਾ ਆਮ ਬੱਚਾ ਆਮ ਕਿਸੇ ਦੇ ਯਾਦ ਨਹੀਂ ਹੈਗੇ। ਤੇ ਆਪਾਂ ਦੇਖਦੇ ਹਾਂ ਵੀ ਕਿਸੇ ਨੂੰ ਕਿੰਨੀ ਕੁ ਜਾਣਕਾਰੀ ਹੈਗੀ ਇਹਦੇ ਬਾਰੇ। ਸਾਹਿਬਜੋਤ, ਉਧਰ ਗੇਟ ਲਾ ਕੇ ਆਇਓ ਪੁੱਤ ਮਾੜਾ ਜਿਹਾ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਸਭ ਤੋਂ ਪਹਿਲਾ ਕੁਐਸਚਨ ਇਹ ਹੈਗਾ। ਦੂਜਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਜੇ ਕਿਸੇ ਨੂੰ ਪਤਾ ਹੈਗਾ, ਜ਼ਰੂਰ ਦੱਸਿਓ। ਦੋ ਕੁਐਸਚਨ ਨੇ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ ਪਹਿਲਾ। ਦੂਜਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਕਿਸੇ ਨੂੰ ਮੈਨੂੰ ਲੱਗਦਾ ਪਤਾ ਨਹੀਂ ਹੈਗਾ ਨਾ, ਕੋਈ ਉਹੀ ਨਹੀਂ ਆ ਰਿਹਾ, ਕਮੈਂਟ ਹੀ ਨਹੀਂ ਆ ਰਿਹਾ ਕਿਸੇ ਦਾ। ਕੱਲ੍ਹ ਵਾਂਗੂ ਕਮੈਂਟ ਤਾਂ ਨਹੀਂ ਆਫ ਹੋ ਰਹੀ ਕਿਤੇ?
ਨਾ। ਲੱਗਦਾ ਤਾਂ ਨਹੀਂ।
ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਤੇ ਦੂਸਰਾ ਗਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਆ ਮੂੰਹ 'ਚ ਨਾ ਪਾਓ ਬੇਟਾ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਜਦੋਂ ਦੋ ਦੇ ਆਨਸਰ ਆ ਗਏ, ਫਿਰ ਆਪਾਂ ਤੀਜਾ ਕੁਐਸਚਨ ਪੁੱਛਾਂਗੇ ਤੇ ਚੌਥਾ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਤੇ ਦੂਜਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਇਹ ਪਹਿਲਾਂ ਬਹੁਤ ਹੁੰਦੇ ਸੀ, ਪਰ ਹੁਣ ਇਹਦਾ ਸਿਲੇਬਸ ਵੱਧ ਗਏ, ਹੁਣ ਅਲੱਗ-ਅਲੱਗ ਹੋਣ ਲੱਗ ਗਏ ਹਨਾ, ਪਹਿਲਾਂ ਹੋਰ ਸੀ। ਤੇ ਹਰ ਸਾਲ ਕੁਛ ਨਾ ਕੁਛ ਬਦਲੀ ਜਾਂਦਾ ਗਾ।
ਸ੍ਰੀ ਗੁਰੂ ਅਮਰ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਕਿਹੜੇ ਬਾਦਸ਼ਾਹ ਆਏ ਸੀ? ਇਹਦਾ ਵੀ ਨਹੀਂ ਪਤਾ ਹੈਗਾ।
ਮੰਮੀ।
ਹਾਂ।
ਮੈਨੂੰ ਐਵੇਂ ਲੱਗਦਾ ਜਿਵੇਂ ਕਿ ਕਮੈਂਟ ਆਫ ਨੇ।
ਕਮੈਂਟ ਆਫ ਵੀ ਹੋ ਜਾਂਦੇ ਸੀ, ਕੱਲ੍ਹ ਵੀ ਪਰਸੋਂ ਵੀ ਹੋ ਗਏ ਸੀ। ਚਲੋ ਕੋਈ ਗੱਲ ਨਹੀਂ। ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜੇ ਬਾਦਸ਼ਾਹ ਆਏ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਦੱਸੋ ਜੀ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਤਿੰਨ ਆਨਸਰ ਨੇ, ਤਿੰਨੇ ਆਨਸਰਾਂ ਦਾ ਕਿਸੇ ਦਾ ਜਵਾਬ ਨਹੀਂ ਆ ਰਿਹਾ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਬਾਅਦ ਚ ਆਪਾਂ ਦੱਸਾਂਗੇ ਇਹਦਾ, ਆਪਾਂ ਇਹਦੇ ਵਿੱਚ ਦੱਸਾਂਗੇ ਇਹਦਾ ਆਨਸਰ ਕੀ ਹੈਗਾ। ਤੇ ਪਹਿਲਾਂ ਆਪਾਂ ਤੁਹਾਡੇ ਤੋਂ ਪੁੱਛ ਰਹੇ ਹਾਂ ਵੀ ਤੁਸੀਂ ਦੱਸੋ, ਤੇ ਬਾਅਦ ਚ ਆਪਾਂ ਜ਼ਰੂਰ ਦੱਸਾਂਗੇ। ਤੇ ਤਿੰਨ ਕੁਐਸਚਨ ਨੇ ਤੇ ਤਿੰਨਾਂ ਦਾ ਕਿਸੇ ਦਾ ਆਨਸਰ ਵੀ ਨਹੀਂ ਆ ਰਿਹਾ। ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਪਹਿਲਾ ਇਹ ਹੈਗਾ, ਤੇ ਦੂਜਾ ਗਾ ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ ਸੀ? ਤੀਜਾ ਤੀਜਾ ਕਿਹੜਾ ਪੁੱਛ ਰਹੇ ਸੀ ਸਾਹਿਬਜੀਤ ਆਪਾਂ ਨੇ?
ਤੀਜਾ ਰਾਮ।
ਆ ਸੀ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਕਿਹੜੇ ਬਾਦਸ਼ਾਹ ਆਏ ਸਨ? ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜੇ ਬਾਦਸ਼ਾਹ ਆਏ ਸਨ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਇਹਦਾ ਬਾਅਦ ਚ ਆਪਾਂ ਲਿਖ ਕੇ ਪਾਵਾਂਗੇ ਵੀ ਕਿੱਥੇ ਤੇ ਕਿਹਦੇ ਨਾਲ ਹੋਇਆ ਤੇ ਵੀ ਕਿਹੜਾ ਪਿੰਡ ਸੀ, ਸਾਰਾ ਕੁਝ ਆਪਾਂ ਦੱਸਾਂਗੇ।
ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜਾ ਬਾਦਸ਼ਾਹ ਆਇਆ ਸੀ? ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜਾ ਬਾਦਸ਼ਾਹ ਆਇਆ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਹਾਂਜੀ, ਸਾਰੇ ਜਾਣੇ ਦੱਸੋ ਜੀ, ਤੇ ਆਪਾਂ ਨੂੰ ਵੀ ਪਤਾ ਲੱਗੇ ਹਨਾ। ਇਹਨਾਂ ਦੇ ਆਨਸਰ ਤੁਸੀਂ ਦੱਸੋ, ਬਾਅਦ ਚ ਆਪਾਂ ਵੀ ਜ਼ਰੂਰ ਲਿਖ ਕੇ ਪਾਵਾਂਗੇ ਤੇ ਲਾਈਵ ਤੋਂ ਬਾਅਦ। ਹਾਂਜੀ, ਸ੍ਰੀ ਗੁਰੂ ਕਿਹੜਾ ਸੱਚ, ਸੌਰੀ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਸਾਹਿਬਜ਼ਾਦੇ ਸਾਰੇ ਯਾਦ ਨੇ ਤੇ ਇੱਕ ਆਮ ਨੇ ਹਨਾ, ਆਪਣੇ ਇਤਿਹਾਸ ਦੇ ਵਿੱਚ ਨੇ, ਆਪਾਂ ਨੂੰ ਜਿਹੜਾ ਗੁਰੂਆਂ ਬਾਰੇ ਪਤਾ ਨਹੀਂ ਹੈਗਾ ਇਤਿਹਾਸ, ਤੇ ਬੱਚਿਆਂ ਨੂੰ ਹਰੇ ਜ਼ਿਆਦਾ ਨੌਲੇਜ ਹੈਗੀ, ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਤੇ ਪਹਿਲਾ ਕੁਐਸਚਨ ਇਹੀ ਹੈਗਾ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਹਾਂਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਦਾ ਨਾਮ ਕੀ ਸੀ? ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਦੋ ਕੁਐਸਚਨ ਆਨਸਰ ਨੇ। ਤੇ ਕੱਲ੍ਹ ਨੂੰ ਆਪਾਂ ਦੂਜੀ ਬੁੱਕ ਚੱਕਾਂਗੇ, ਉਹਦੇ ਵਿੱਚ ਸਾਰਾ ਇਤਿਹਾਸ ਲਿਖਿਆ ਹੋਇਆ ਹੈਗਾ ਆਪਾਂ ਗੁਰੂਆਂ ਬਾਰੇ, ਤੇ ਆਪਾਂ ਉਹਦੇ ਬਾਰੇ ਦੱਸਿਆ ਕਰਾਂਗੇ ਨੇ, ਨਏ ਕੁਐਸਚਨ ਪੁੱਛਿਆ ਕਰਾਂਗੇ। ਹਾਂਜੀ, ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ?
ਪਹਿਲਾ ਕੁਐਸਚਨ ਇਹ ਹੈਗਾ। ਦੂਜਾ, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਦਾ ਨਾਮ ਕੀ ਸੀ? ਦੂਜਾ ਕੁਐਸਚਨ ਇਹ ਹੈਗਾ। ਤੇ ਤੀਜਾ ਹੈਗਾ, ਦਰਸ਼ਨਾਂ ਦਰਸ਼ਨਾਂ ਲਈ ਕਿਹੜੇ ਬਾਦਸ਼ਾਹ ਆਏ ਸੀ? ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜੇ ਬਾਦਸ਼ਾਹ ਆਏ ਸੀ? ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਲਈ ਕਿਹੜੇ ਬਾਦਸ਼ਾਹ ਆਏ ਸਨ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਦਾ ਨਾਮ ਤੇ ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਹਾਂਜੀ, ਕਮੈਂਟਾਂ ਦੇ ਵਿੱਚ ਦੱਸੋ ਜੀ ਜ਼ਰੂਰ। ਬੀਬੀ ਅਮਰੋ ਜੀ ਦਾ ਵਿਆਹ ਕਿੱਥੇ ਅਤੇ ਕਿਸ ਨਾਲ ਹੋਇਆ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਦਾ ਨਾਮ। ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਕਿੱਥੋਂ ਬਣਵਾਈ ਸੀ? ਮੇਰਾ ਗਲਾ ਜਿਹਾ ਖਰਾਬ ਹੋ ਰਿਹਾ, ਥੋੜੀ ਜਿਹੀ ਆਵਾਜ਼ ਨਹੀਂ ਸਹੀ ਆ ਰਹੀ। ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਇਹਦੇ ਬਾਰੇ ਪਤਾ ਭਾਈ ਤੁਸੀਂ ਉਹ ਦੱਸੋ। ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਪੰਜਵਾਂ ਕੁਐਸਚਨ ਹੈਗਾ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਪਹਿਲਾਂ ਬਾਅਦ ਮੈਨੂੰ ਵੀ ਪਤਾ ਗਾ ਤਾਂ ਤੈਨੂੰ ਪਤਾ ਜੀ, ਪਤਾ ਮੈਨੂੰ ਵੀ ਆ। ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਪਰ ਪਹਿਲਾਂ ਨਹੀਂ ਦੱਸਣਾ ਹੈਗਾ। ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਹਮ ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ?
ਕਰਦੇ ਮਿਊਟ।
ਦੀ।
ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਸ੍ਰੀ ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਇਹ ਤਿੰਨਾਂ ਦੇ ਆਨਸਰ ਸੇਮ ਸੇਮ ਜੀ ਨੇ, ਮਾੜਾ ਮੋਟੀ ਫਰਕ ਹੈਗਾ ਨਾ। ਤੇ ਗੁਰੂ ਅਮਰਦਾਸ ਤੇ ਭਾਈ ਜੇਠਾ ਜੀ ਦਾ ਬਸ ਇਹ ਤਿੰਨਾਂ ਦੀ ਮਾੜਾ ਮਾੜਾ ਹੀ ਫਰਕ ਹੈਗਾ, ਆਨਸਰ ਇਹਨਾਂ ਦੇ ਸੇਮ ਸੇਮ ਨੇ। ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਤੇ ਦੂਜਾ ਗਾ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਤੀਜਾ ਗਾ ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਹਾਂਜੀ, ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਦੂਜਾ ਇਹ ਆ। ਤੀਜਾ ਗਾ ਸ੍ਰੀ ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਸ੍ਰੀ ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਪਹਿਲਾ ਕੁਐਸਚਨ। ਦੂਜਾ, ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਚੌਥਾ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਤੇ ਤੀਜਾ ਗਾ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਚੌਥਾ, ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਸ੍ਰੀ ਤੀਜਾ ਗਾ, ਤੀਜੇ ਗੁਰੂ ਰਾਮਦਾਸ ਜੀ ਨੇ ਬਾਉਲੀ ਕਿੱਥੋਂ ਬਣਾਈ ਸੀ? ਤੇ ਦਾ ਪਹਿਲਾ ਨਾਮ ਕੀ ਸੀ? ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਜਿਹੜੇ ਆਨਸਰਾਂ ਦਾ ਪਤਾ ਹੈਗਾ ਭਾਈ ਦੱਸਿਓ। ਤੀਜਾ, ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਚੌਥਾ ਗਾ ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਚੌਥਾ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਦੂਜਾ ਆਨਸਰ, ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੇ ਇਦੋਂ ਅਗਲਾ ਗਾ ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਇਹ ਤਾਂ ਹਰ ਇੱਕ ਨੂੰ ਪਤਾ ਹੈਗਾ ਭਈ ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ?
ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਕਿੱਥੋਂ ਬਣਾਈ ਸੀ? ਸ੍ਰੀ ਗੁਰੂ ਰਾਮਦਾਸ ਜੀ ਨੇ ਬਾਉਲੀ ਕਿੱਥੋਂ ਬਣਾਈ ਸੀ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਤੇ ਦੂਜਾ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਭਾਨੀ ਦਾ ਵਿਆਹ ਕਿਸ ਨਾਲ ਹੋਇਆ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਤੇ ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਭਾਨੀ ਦਾ ਵਿਆਹ ਕਿਸ ਨਾਲ ਹੋਇਆ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਇਹਦੇ ਬਾਰੇ ਨਹੀਂ ਪਤਾ। ਤੇ ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਭਾਨੀ ਦਾ ਵਿਆਹ ਕਿਸ ਨਾਲ ਹੋਇਆ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਇੱਕ ਇਹ ਪਹਿਲਾ ਕੁਐਸਚਨ ਪੁੱਛਿਆ ਸੀ, ਉਹਦਾ ਵੀ ਨਹੀਂ ਉਹ ਆਇਆ ਹੈਗਾ, ਕਿਸੇ ਨੂੰ ਪਤਾ ਹੈਗਾ। ਬੀਬੀ ਅਮਰੋ ਜੀ ਦਾ ਵਿਆਹ ਕਿਸ ਨਾਲ ਤੇ ਕਿੱਥੇ ਹੋਇਆ? ਬੀਬੀ ਅਮਰੋ ਜੀ ਦਾ ਵਿਆਹ ਕਿਸ ਨਾਲ ਤੇ ਕਿੱਥੇ ਹੋਇਆ? ਤੇ ਦੂਜਾ, ਸ੍ਰੀ ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਸ੍ਰੀ ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਕੀ ਸੀ? ਭਾਈ ਜੇਠਾ ਜੀ ਕੀ ਵੇਚਿਆ ਕਰਦੇ ਸੀ? ਚੌਥਾ ਕੁਐਸਚਨ ਹੈਗਾ, ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਭਾਨੀ ਜੀ ਦਾ ਵਿਆਹ ਕਿਸ ਨਾਲ ਹੋਇਆ? ਹਾਂਜੀ।